ਹਾਂਜੀ ਬੇਟੇ, ਅੱਜ ਆਪਾਂ ਪੜਾਂਗੇ ਅੱਧਕ। ਕਿਹਦੇ ਬਾਰੇ ਪੜਾਂਗੇ? ਅੱਧਕ। ਅੱਧਕ ਨਾਲ ਬੇਟੇ ਬਹੁਤ ਫਰਕ ਪੈਂਦਾ ਹੈ ਸ਼ਬਦਾਂ ਦੇ ਵਿੱਚ। ਸ਼ਬਦਾਂ ਦੇ ਜਿਹੜੇ ਅਰਥ ਨੇ, ਉਹ ਵੀ ਬਦਲ ਜਾਂਦੇ ਨੇ। ਜੇ ਆਪਾਂ ਅੱਧਕ ਲਾਉਣ ਲਾਈਏ ਤਾਂ ਅਰਥ ਹੋਰ ਹੋ ਜਾਂਦਾ ਹੈ, ਜੇ ਆਪਾਂ ਅੱਧਕ ਨਾ ਲਾਈਏ ਕਿਸੇ ਸ਼ਬਦ ਤੇ, ਉਹਦਾ ਅਰਥ ਹੋਰ ਹੋ ਜਾਂਦਾ, ਮੀਨਿੰਗ ਉਹਨਾਂ ਦੇ ਬਿਲਕੁਲ ਅਲੱਗ ਹੋ ਜਾਂਦੇ ਨੇ। ਪਹਿਲੀ ਗੱਲ ਤਾਂ ਇਹ ਸੁਣ ਲਓ ਵੀ ਅੱਧਕ ਦਾ ਮਤਲਬ ਕੀ ਹੈ। ਅੱਧਕ ਹੈ ਬੇਟੇ, ਜਦੋਂ ਕਿਸੇ ਸ਼ਬਦ ਦੇ ਵਿੱਚ ਕਿਸੇ ਅੱਖਰ ਦੀ ਜਿਹੜੀ ਧੁਨੀ ਹੈ, ਜਿਹੜੀ ਆਵਾਜ਼ ਹੈ, ਉਹ ਡਬਲ ਹੋ ਜੇ, ਦੁੱਗਣੀ ਹੋ ਜੇ ਆਵਾਜ਼, ਤਾਂ ਉਸ ਦੁੱਗਣੀ ਆਵਾਜ਼ ਨੂੰ ਪ੍ਰਗਟਾਉਣ ਲਈ, ਦਰਸਾਉਣ ਲਈ, ਸ਼ੋਅ ਕਰਨ ਲਈ ਆਪਾਂ ਅੱਧਕ ਲਾਉਂਦੇ ਆ। ਕੀ ਲਾਉਂਦੇ ਆ? ਅੱਧਕ। ਜਦੋਂ ਕੋਈ ਕਿਸੇ ਸ਼ਬਦ ਦੇ ਵਿੱਚ ਕਿਸੇ ਅੱਖਰ ਦੀ ਜਿਹੜੀ ਆਵਾਜ਼ ਹੈ ਦੁੱਗਣੀ ਕੱਢਣੀ ਹੋਵੇ, ਦੁੱਗਣੀ ਆਵਾਜ਼ ਆਉਣੀ ਹੋਵੇ, ਤਾਂ ਆਪਾਂ ਉਹਨੂੰ ਦਰਸਾਉਣ ਲਈ, ਉਹਨੂੰ ਦਿਖਾਉਣ ਲਈ ਆਪਾਂ ਅੱਧਕ ਲਾਉਂਦੇ ਆ। ਹੁਣ ਤੁਸੀਂ ਫਰਕ ਸਮਝੋ। ਦੇਖੋ, ਹਿੰਦੀ ਦੇ ਵਿੱਚ ਜਦੋਂ ਆਪਾਂ ਹਿੰਦੀ 'ਚ ਆਪਾਂ ਕਿਸੇ ਅੱਖਰ ਤੇ ਦਬਾਅ ਪਾਉਣਾ ਹੈ, ਕਿਸੇ ਅੱਖਰ ਨੂੰ ਦੁੱਗਣੀ ਆਵਾਜ਼ ਕੱਢਣੀ ਹੈ, ਤਾਂ ਆਪਾਂ ਉਹ ਅੱਖਰ ਨੂੰ ਅੱਧਾ ਹੋਰ ਪਾ ਦਿੰਦੇ ਆ ਨਾਲ। ਜਿਵੇਂ ਬੱਚਾ ਹੈ, ਆਪਾਂ ਹਿੰਦੀ 'ਚ ਕਿਵੇਂ ਪਾਉਂਦੇ ਆ? ਬ ਅੱਧਾ ਚ, ਫਿਰ ਪੂਰਾ ਚ। ਹੁਣ ਇਹਦੇ ਵਿੱਚ ਬੱਚਾ ਦੇ ਵਿੱਚ ਚੱਚੇ ਦੀ ਆਵਾਜ਼ ਦੁੱਗਣੀ ਹੋ ਰਹੀ ਸੀ ਨਾ, ਜਾਂ ਜ਼ਿਆਦਾ ਕੱਢਣੀ ਸੀ, ਤਾਂ ਆਪਾਂ ਅੱਧਾ ਪਾਤਾ ਅੱਖਰ। ਪਰ ਪੰਜਾਬੀ ਦੇ ਵਿੱਚ ਬੇਟੇ ਅੱਧੇ ਅੱਖਰ ਨਹੀਂ ਪੈਂਦੇ। ਜਿਹੜੇ ਵੀ ਅੱਖਰ ਦੀ ਆਵਾਜ਼ ਜ਼ਿਆਦਾ ਦੇਣੀ ਹੋਵੇ, ਅਬ ਜ਼ਿਆਦਾ ਕੱਢਣੀ ਹੋਵੇ ਆਵਾਜ਼, ਤਾਂ ਉੱਥੇ ਆਪਾਂ ਕੀ ਲਾ ਦਿੰਦੇ ਆ? ਅੱਧਕ। ਦੇਖੋ ਹੁਣ ਹੁਣ ਆ ਕੀ ਹੈ? ਜੱਜਾ ਗੱਗਾ ਜੱਗ ਨਹੀਂ ਹੈਗਾ ਇਹ ਪੁੱਤ, ਜੱਗ ਨਹੀਂ ਹੈਗਾ। ਇਹ ਕੀ ਹੈ? ਜਗ। ਕੀ ਹੈ ਇਹ? ਜਗ। ਜਗ, ਜਗ ਮਤਲਬ ਜਗਣਾ, ਵੀ ਜਗਮਗ ਕਰਨੀ ਹਨਾ, ਜਗਣਾ। ਹੁਣ ਜੇ ਤੁਸੀਂ ਇਹਦੇ ਉੱਪਰ ਅੱਧਕ ਪਾ ਦੋਗੇ, ਫੇਰ ਇਹ ਬਣਿਆ ਜੱਗ। ਫੇਰ ਕੀ ਬਣਿਆ ਇਹ? ਜੱਗ। ਜਿਹੜਾ ਇਹ ਵਾਲਾ ਹੈਗਾ, ਇਹ ਹੈਗਾ ਜੱਗ, ਠੀਕ ਹੈ? ਜਿਹੜਾ ਇਹ ਵਾਲਾ ਹੈਗਾ, ਇਹ ਹੈਗਾ ਜੱਗ। ਜਿਹੜਾ ਉੱਪਰ ਅੱਧਕ ਲਗਾ ਕੇ ਇਹ ਕੀ ਬਣ ਗਿਆ? ਜੱਗ। ਜੱਗ ਮਤਲਬ ਜੱਜਾ ਜੱਜਾ ਗੱਗਾ ਜੱਗ। ਜੱਗ ਮਤਲਬ ਜਗਣਾ, ਬੱਤੀ ਜਗ ਰਹੀ ਹੈ, ਲਾਈਟ ਜਗ ਰਹੀ ਹੈ, ਠੀਕ ਹੈ? ਉਹ ਵਾਲਾ ਜਗਣਾ, ਠੀਕ ਹੈ? ਤੇ ਜਿਹੜਾ ਇਹ ਜੱਗ ਹੈ, ਜਿਹਦੇ ਉੱਪਰ ਆਪਾਂ ਅੱਧਕ ਲਗਾਤੀ, ਤਾਂ ਇਹਦਾ ਕੀ ਮਤਲਬ ਹੈ? ਜੱਗ, ਪਾਣੀ ਵਾਲਾ ਜੱਗ, ਜਿਹਦੇ ਵਿੱਚ ਆਪਾਂ ਪਾਣੀ ਪਾਉਣੇ ਆ। ਘਰਾਂ 'ਚ ਜੱਗ ਹੁੰਦੇ ਨੇ ਨਾ ਭਾਂਡਿਆਂ 'ਚ, ਸਾਡੇ ਘਰਾਂ 'ਚ ਜੱਗ ਹੈਗਾ ਨਾ, ਉਹਦੇ 'ਚ ਆਪਾਂ ਕੀ ਪਾਉਣੇ ਆ?
ਹਾਂਜੀ। ਹਾਂਜੀ।
ਕਈ ਵਾਰ ਚਾਹ ਵੀ ਪਾ ਲੈਂਦੇ ਆ, ਪਾਣੀ ਵੀ ਪਾ ਲੈਂਦੇ ਆ। ਤਾਂ ਉਹ ਕਿਹੜਾ ਜੱਗ ਹੈ? ਆਹ ਵਾਲਾ ਜੱਗ ਆਊਗਾ ਕਿ ਇੱਧਰ ਵਾਲਾ ਜੱਗ ਆਊਗਾ? ਅੱਧਕ ਵਾਲਾ ਆਊਗਾ ਕਿ ਬਿਨਾਂ ਅੱਧਕ ਤੋਂ ਆਊਗਾ? ਜਿਹੜਾ ਬਿਨਾਂ ਅੱਧਕ ਤੋਂ ਹੈ ਪੁੱਤ, ਉਹ ਕੀ ਬਣ ਗਿਆ? ਜੱਗ। ਜਗਣਾ, ਜਿਵੇਂ ਬੱਤੀ ਜਗ ਰਹੀ ਹੈ, ਇਸ ਕਮਰੇ ਦੀ ਲਾਈਟ ਜਗ ਰਹੀ ਹੈ। ਜਗ ਤੇ ਜੱਗ ਦੋਨਾਂ ਵਿੱਚ ਬਹੁਤ ਫਰਕ ਹੈ ਬੇਟੇ, ਬੋਲਣ 'ਚ ਵੀ ਫਰਕ ਹੈ ਤੇ ਇਹਨਾਂ ਦੇ ਮੀਨਿੰਗ ਦਾ ਵੀ ਫਰਕ ਹੈ, ਜਗ ਤੇ ਜੱਗ। ਹੁਣ ਏਦਾਂ ਹੀ ਅਗਲਾ ਅੱਖਰ ਆ ਗਿਆ ਭ ਲਾ, ਭਲਾ।
ਭਲਾ। ਤੇ ਆ ਕੀ ਬਣ ਗਿਆ? ਉੱਪਰ ਆਪਾਂ ਅੱਧਕ ਲਾਤੀ, ਇਹ ਕੀ ਬਣ ਗਿਆ?
ਭੱਲਾ।
ਠੀਕ ਹੈ, ਇੱਕ ਪਾਸੇ ਹੈਗਾ ਭਲਾ, ਦੂਜੇ ਪਾਸੇ ਹੈਗਾ
ਪੱਲਾ।
ਹੁਣ ਭਲਾ ਜਿਹੜਾ ਬਿਨਾਂ ਅੱਧਕ ਤੋਂ ਹੈ, ਭਲਾ ਦਾ ਕੀ ਮਤਲਬ ਹੁੰਦਾ ਹੈ? ਭਲਾ, ਕਿਸੇ ਦਾ ਭਲਾ ਕਰਨਾ, ਕਿਸੇ ਦਾ ਕੋਈ ਚੰਗਾ ਕੰਮ ਕਰਨਾ, ਹਨਾ? ਆਪਾਂ ਕਹਿੰਦੇ ਸਭ ਦਾ ਭਲਾ ਕਰੋ, ਭਗਵਾਨ ਸਭ ਦਾ, ਰੱਬ ਸਭ ਦਾ ਭਲਾ ਕਰਦਾ ਹੈ, ਸਾਨੂੰ ਸਭ ਦਾ ਭਲਾ ਕਰਨਾ ਚਾਹੀਦਾ। ਕਿਸੇ ਲਈ ਚੰਗਾ ਕੰਮ ਕਰਨਾ, ਕਿਸੇ ਦੀ ਖੁਸ਼ੀ ਵਾਸਤੇ ਆਪਾਂ ਕੋਈ ਕੰਮ ਕਰਨਾ, ਭਲਾ ਕਰਨਾ, ਠੀਕ ਹੈ? ਤੇ ਜਿਹੜਾ ਭੱਲਾ ਹੁੰਦਾ ਉਹ ਕੀ ਹੁੰਦਾ? ਆਪਾਂ ਕੀ ਖਾਂਦੇ ਹੁੰਦੇ ਵਿਆਹ 'ਚ ਜਾ ਕੇ?
ਜਾਣ ਸਾਰ ਸਭ ਤੋਂ ਪਹਿਲਾਂ ਆਪਾਂ ਕੀ ਖਾਂਦੇ ਹੁੰਦੇ ਆ? ਦਹੀਂ ਭੱਲਾ। ਕੀ ਖਾਂਦੇ ਹੁੰਦੇ ਆ? ਭੱਲਾ।
ਉਹ ਕੀ ਹੁੰਦਾ ਹੈ? ਭੱਲਾ। ਜਿਹੜਾ
ਦਹੀਂ ਦਹੀਂ ਦੇ ਵਿੱਚ ਪੈਂਦਾ ਉਹ ਕੀ ਹੁੰਦਾ ਹੈ? ਭੱਲਾ। ਤੇ ਜਿਹੜਾ ਭਲਾ ਹੁੰਦਾ, ਦੂਜਿਆਂ ਦਾ ਆਪਾਂ ਭਲਾ ਕਰਦੇ ਆ, ਦੂਜਿਆਂ ਦਾ ਚੰਗ- ਦੂਜਿਆਂ ਲਈ ਚੰਗਾ ਕੰਮ ਕਰਦੇ ਆ, ਹੁੰਦਾ ਹੈ ਭਲਾ।
ਹੁਣ ਫਰਕ ਪੈ ਗਿਆ ਨਾ? ਹੁਣ ਮੈਂ ਤੁਹਾਨੂੰ ਡਿਕਟੇਸ਼ਨ ਦੇ ਵਿੱਚ ਬੋਲਾਂ, ਸਾਨੂੰ ਦੂਸਰਿਆਂ ਦਾ ਭਲਾ ਕਰਨਾ ਚਾਹੀਦਾ ਹੈ। ਤੁਹਾਨੂੰ ਮੈਂ ਡਿਕਟੇਸ਼ਨ ਬੋਲੀ, ਬੋਲ ਲਿਖਤ ਬੋਲੀ, ਤੁਹਾਨੂੰ ਮੈਂ ਬੋਲਿਆ ਸਾਨੂੰ ਦੂਸਰਿਆਂ ਦਾ ਭਲਾ ਕਰਨਾ ਚਾਹੀਦਾ ਹੈ, ਤੇ ਤੁਸੀਂ ਉੱਥੇ ਲਿਖਤਾ ਭੱਲਾ। ਹੁਣ ਉੱਥੇ ਕੀ ਬਣ ਜਾਊਗਾ? ਸਾਨੂੰ ਦੂਸਰਿਆਂ ਦਾ
ਭੱਲਾ ਕਰਨਾ ਚਾਹੀਦਾ ਹੈ। ਭੱਲਾ ਬਣ ਗਿਆ ਨਾ? ਤਾਂ ਬੇਟੇ ਫਰਕ ਸਮਝੋ।
ਜਦੋਂ ਅੱਧਕ ਜਿੱਥੇ ਆਉਣੀ ਚਾਹੀਦੀ ਹੈ ਉੱਥੇ ਹੀ ਲਾਉਣੀ ਹੈ, ਜਿੱਥੇ ਨਹੀਂ ਆਉਣੀ ਉੱਥੇ ਨਹੀਂ ਪਾਉਣੀ ਤੁਸੀਂ, ਠੀਕ ਹੈ? ਜੇਕਰ ਤੁਸੀਂ ਬਿਨਾਂ ਮਤਲਬ ਤੋਂ ਅਦਕ ਅੱਧਕ ਨੂੰ ਪਾ ਦੋਗੇ ਜਾਂ ਜਿੱਥੇ ਲੋੜ ਹੈਗੀ ਹੈ ਉੱਥੇ ਨਹੀਂ ਪਾਓਗੇ, ਜਿੱਥੇ ਨਹੀਂ ਲੋੜ ਹੈਗੀ ਉੱਥੇ ਪਾ ਦੋਗੇ, ਤਾਂ ਉਹਨਾਂ ਦੇ ਜਿਹੜੇ ਸ਼ਬਦ ਨੇ ਉਹਨਾਂ ਦੇ ਅਰਥ ਕੀ ਹੈ ਹੋ ਜਾਣਗੇ? ਵੱਖਰੇ ਹੋ ਜਾਣਗੇ। ਹੁਣ ਭਲਾ
ਤੇ ਭੱਲਾ 'ਚ ਬਹੁਤ ਫਰਕ ਪੈ ਗਿਆ ਨਾ?
ਅੱਛਾ, ਹੁਣ ਉਸ ਤੋਂ ਬਾਅਦ ਅਗਲਾ ਸ਼ਬਦ ਹੈਗਾ
ਆ ਕੀ ਪੁੱਤ? ਸੱਤ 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 ਸੱਤ।
ਤੇ ਆ ਕੀ ਹੈ? ਸੱਤ।
ਸੱਤ। ਇੱਧਰ ਆਏ ਬੱਚੇ, ਬੇਟੇ ਇੱਧਰ ਆ ਜਾਓ।
ਇੱਧਰ ਵਾਲੇ ਬੈਂਚ ਤੇ ਆ ਜਾਓ।
ਉੱਧਰ ਬੈਠ ਜਾਓ, ਆਰਾਮ ਨਾਲ ਜਾ ਕੇ ਬੈਠ ਜਾਓ। ਦੇਖੋ, ਸੱਤ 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 ਸੱਤ, ਇੱਧਰ ਕੀ ਬਣ ਗਿਆ? ਸੱਤ।
ਹੁਣ ਸੱਤ ਤੇ ਸੱਤ ਚ ਕੀ ਫਰਕ ਹੁੰਦਾ ਹੈ?
ਸੱਤ ਤਾਂ ਹੁੰਦਾ ਜਿਹੜਾ ਕਿਸੇ ਚੀਜ਼ ਦਾ ਸੱਤ ਕੱਢਦੇ ਆਪਾਂ ਰਸ ਕੱਢਦੇ ਆ, ਠੀਕ ਹੈ?
ਜਿਵੇਂ ਆਪਾਂ ਨਿੰਬੂਆਂ ਦਾ ਰਸ ਕੱਢਦੇ ਆ, ਉਹਨੂੰ ਨਿੰਬੂਆਂ ਦਾ ਸੱਤ ਕਹਿ ਦਿੰਦੇ ਆ, ਸੱਤ ਰਸ ਕੱਢਦੇ ਆ,
ਠੀਕ ਹੈ? ਤੇ ਜਿਹੜਾ ਆਹ ਵਾਲਾ ਸੱਤ ਹੈ ਪੁੱਤ, ਇਹ ਕੀ ਇਹ ਕਿਹੜਾ ਹੁੰਦਾ ਹੈ?
ਜਿਹੜਾ ਆਪਾਂ ਇੱਕ ਦੋ ਤਿੰਨ ਨੰਬਰ ਨਹੀਂ ਕਰਦੇ,
ਅੰਕ ਕਰਦੇ ਆ, ਉਹਦੇ ਵਿੱਚ ਆਹ ਵਾਲਾ ਸੱਤ ਹੁੰਦਾ ਨਾ। ਹੁਣ ਇਹ ਵਾਲਾ ਜਿਹੜਾ ਸੱਤ ਹੈ ਉਹ ਅ- ਅੱਧਕ ਨਾਲ ਆਊਗਾ ਕਿ ਬਿਨਾਂ ਅੱਧਕ ਤੋਂ ਆਊਗਾ?
ਹਾਂ।
ਤੇ ਜਿਹੜਾ ਦੂਜਾ ਬਿਨਾਂ ਅੱਧਕ ਤੋਂ, ਉਹ ਕੀ ਬਣ ਗਿਆ? ਸੱਤ ਸੱਤ, ਠੀਕ ਹੈ? ਉਸੇ ਤਰ੍ਹਾਂ ਪਤਾ ਪਤਾ। ਹੁਣ ਪਤਾ ਦੇ ਉੱਪਰ ਆਪਾਂ ਅੱਧਕ ਪਾਤੀ ਤਾਂ ਕੀ ਬਣ ਗਿਆ?
ਪੱਤਾ। Very good.
ਹੁਣ ਦੋਨਾਂ ਦੇ ਵਿੱਚ ਫਰਕ ਕੀ ਹੈ ਦੇਖੋ।
ਪਤਾ, ਕਿਸੇ ਦੇ ਘਰ ਦਾ ਪਤਾ। ਮੈਨੂੰ ਤੂੰ ਜਸਕੀਰਤ, ਤੁਸੀਂ ਮੈਨੂੰ ਆਪਣੇ ਘਰ ਦਾ ਪਤਾ ਦੱਸੋ, ਮੈਂ ਤੁਹਾਡੇ ਘਰ ਆਉਂਗਾ। ਜਾਂ ਕਿਸੇ ਮਰੀਜ਼ ਦਾ ਪਤਾ ਲੈਣ ਜਾਣਾ, ਜਦੋਂ ਕੋਈ ਬਿਮਾਰ ਹੋ ਜਾਂਦਾ ਹੈ ਨਾ, ਆਪਣੇ ਘਰੇ ਕੋਈ ਬਿਮਾਰ ਹੋ ਜਾਂਦਾ, ਆਂਟੀ ਦੋ ਮਿੰਟ, ਆਪਣੇ ਘਰ ਕੋਈ ਬਿਮਾਰ ਹੋ ਜਾਂਦਾ ਹੈ, ਤਾਂ ਆਪਾਂ ਪਤਾ ਲੈਣ ਜਾਂਦੇ ਆ ਨਾ, ਉਹ ਹੁੰਦਾ ਬਿਨਾਂ ਅੱਧਕ ਵਾਲਾ ਪਤਾ।
ਤੇ ਜਦੋਂ ਆਪਾਂ ਪਤੇ ਦੇ ਉੱਪਰ ਅੱਧਕ ਪਾ ਦਿੰਦੇ ਫਿਰ ਉਹ ਕੀ ਬਣ ਜਾਂਦਾ ਹੈ?
ਪੱਤਾ।
ਪੱਤਾ ਕੀ ਹੁੰਦਾ ਹੈ?
ਪਿੱਪਲ ਦਾ ਪੱਤਾ।
ਦਰਖਤਾਂ ਤੇ ਕੀ ਲੱਗੇ ਹੋਏ ਹੁੰਦੇ ਨੇ? ਪੱਤੇ। ਜਿਹੜੇ ਦਰਖਤ ਦੇ ਉੱਤੇ ਪੱਤੇ ਲੱਗਦੇ ਨੇ, ਪੱਤਾ, ਉਹ ਅੱਧਕ ਵਾਲਾ ਹੁੰਦਾ ਹੈ। ਜਦੋਂ ਕਿਸੇ ਦੇ ਘਰ ਦਾ ਪਤਾ ਲੈਣਾ ਹੁੰਦਾ ਹੈ, ਉਹ ਆਹ ਵਾਲਾ ਹੁੰਦਾ ਹੈ। ਫਰਕ ਪਤਾ ਲੱਗ ਗਿਆ ਤੁਹਾਨੂੰ?
ਹਾਂਜੀ।
ਅੱਛਾ ਬੇਟੇ, ਇੱਕ ਗੱਲ ਹੋਰ, ਜਦੋਂ ਕਿਸੇ ਸ਼ਬਦ ਦੇ ਵਿੱਚ ਕਿਸੇ ਅੱਖਰ ਦੇ ਉੱਪਰ ਦਬਾਅ ਪਾਣਾ ਹੋਵੇ,
ਉਹਦੇ ਤੇ ਜ਼ੋਰ ਜ਼ਿਆਦਾ ਲਾਉਣਾ ਹੋਵੇ, ਜਿਹੜੀ ਉਹਦੀ ਧੁਨੀ ਹੈ ਦੁੱਗਣੀ ਕਰਨੀ ਹੋਵੇ, ਤਾਂ ਉਸ ਉੱਪਰ ਆਪਾਂ ਅੱਧਕ ਲਾਉਣੇ ਆ ਨਾ। ਪਰ ਇੱਕ ਗੱਲ ਧਿਆਨ ਰੱਖਿਓ, ਅੱਧਕ ਲਾਉਣੀ ਕਿੱਥੇ ਹੈ। ਹੁਣ ਮੰਨ ਲਓ
ਪੱਲਾ ਦੇ ਵਿੱਚ, ਪੱਲਾ ਦੇ ਵਿੱਚ ਲੱਲੇ ਦੇ ਆਪਾਂ ਜਿਹੜਾ ਲੱਲਾ ਹੈਗਾ ਆਪਣਾ,
ਲੱਲੇ ਦੇ ਨੂੰ ਦੀ ਜਿਹੜੀ ਧੁਨੀ ਆ ਦੁੱਗਣੀ ਕਰਨੀ ਹੈ, ਲੱਲੇ ਤੇ ਆਪਾਂ ਜ਼ੋਰ ਪਾਉਣਾ ਹੈ, ਤਾਂ ਅੱਧਕ ਲੱਲੇ ਤੇ ਨਹੀਂ ਆਊਗੀ ਪੁੱਤ, ਉਸ ਤੋਂ ਪਹਿਲਾਂ ਆਊਗੀ। ਹੁਣ ਦੇਖੋ ਪੱਲਾ, ਇਹਦੇ ਵਿੱਚ ਲੱਲੇ ਤੇ ਜ਼ੋਰ ਪੈ ਰਿਹਾ, ਲੱਲੇ ਦੀ ਜਿਹੜੀ ਧੁਨੀ ਹੈ, ਜਿਹੜੀ ਆਵਾਜ਼ ਹੈ ਦੁੱਗਣੀ ਆ ਰਹੀ ਹੈ, ਪਰ ਆਪਾਂ ਲੱਲੇ ਤੇ ਨਹੀਂ ਪਾਵਾਂਗੇ ਅੱਧਕ, ਉਸ ਤੋਂ ਪਹਿਲਾਂ ਵਾਲੇ ਅੱਖਰ ਤੇ ਪਾਵਾਂਗੇ। ਸਮਝ ਆ ਗਈ? ਉਸੇ ਤਰ੍ਹਾਂ ਹੁਣ ਜਿਵੇਂ ਸੱਤ ਹੈ, ਤੱਤਾ ਜਿਹੜਾ ਤੱਤੇ ਤੇ ਜ਼ੋਰ ਲਾਉਣਾ ਹੈ, ਤੱਤੇ ਦੀ ਧੁਨੀ ਹੈ ਜਿਹੜੀ ਆਪਾਂ ਜ਼ਿਆਦਾ ਲਾਉਣੀ ਹੈ, ਜ਼ਿਆਦਾ ਆਵਾਜ਼ ਕੱਢਣੀ ਹੈ, ਪਰ ਜਿਹੜੀ ਅੱਧਕ ਹੈ ਉਹ ਕਿਹਦੇ ਉੱਪਰ ਆਊਗੀ? ਸੱਸੇ ਦੇ ਉੱਪਰ।
ਸਮਝ ਆ ਗਈ? ਇਸੇ ਤਰ੍ਹਾਂ ਹੁਣ
ਆਹ ਆ ਗਿਆ ਬੇਟੇ ਦਸ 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 ਦਸ।
ਤੇ ਆ ਕੀ ਬਣ ਗਿਆ?
ਦਸ। ਜਿਹੜਾ ਇਹ ਵਾਲਾ ਦਸ ਹੈ, ਇਹ ਤਾਂ ਹੋ ਗਿਆ ਗਿਣਤੀ ਵਾਲਾ ਦਸ।
ਠੀਕ ਹੈ ਬੇਟੇ।
ਜਿਹੜਾ ਦੂਸਰਾ ਦਸ ਹੈ, ਉਹ ਕਿਸੇ ਨੂੰ ਕੋਈ ਗੱਲ ਦੱਸਣੀ, ਤੂੰ ਮੈਨੂੰ ਗੱਲ ਦੱਸ, ਕਿਸੇ ਨੂੰ ਕੁਛ ਦੱਸਣਾ, ਠੀਕ ਹੈ। ਜਿਹੜਾ ਬਿਨਾਂ ਅੱਧਕ ਤੋਂ ਦਸ, ਉਹ ਹੈਗਾ ਆਪਣਾ ਗਿਣਤੀ ਵਾਲਾ ਦਸ, ਤੇ ਜਿਹੜਾ ਦਸ ਹੈ ਅੱਧਕ ਨਾਲ ਹੈ, ਕੋਈ ਗੱਲ ਕਿਸੇ ਨੂੰ ਦੱਸਣੀ।
ਠੀਕ ਹੈ।
ਅੱਗੇ ਆ ਗਿਆ ਬੇਟੇ ਬਦਲ, ਬਦਲ, ਬਦਲ।
ਤੇ ਆ ਕੀ ਬਣ ਗਿਆ?
ਬੱਦਲ, ਬਾਦਲ, ਬੱਦਲ। ਇਹ ਵਾਲਾ ਬਦਲ ਤਾਂ ਹੋ ਗਿਆ ਜਿਵੇਂ ਤੁਸੀਂ ਘਰ ਜਾਂਦੇ ਹੋ ਹਨਾ, ਹਰ ਰੋਜ਼ ਜਾਣ ਸਾਰ ਤੁਹਾਡੀ ਮੰਮੀ ਕੀ ਕਹਿੰਦੇ ਨੇ ਵੀ ਬੇਟੇ ਕੱਪੜੇ ਬਦਲ ਲੈ। ਬਦਲਣਾ, ਕੋਈ ਚੀਜ਼ ਬਦਲਣੀ, ਚੇਂਜ ਕਰਨੀ, ਬਦਲਣਾ, ਠੀਕ ਹੈ। ਕੱਪੜੇ ਬਦਲ, ਠੀਕ ਹੈ। ਪਾਣੀ ਬਦਲ ਦੇ, ਠੀਕ ਹੈ। ਕਮਰੇ ਦੀ ਸਫਾਈ ਕਰ ਦੋ, ਕਮਰੇ ਦੇ ਰੰਗ, ਪੇਂਟ ਦਾ ਕਲਰ ਬਦਲ ਦੋ, ਰੰਗ ਬਦਲ ਦੋ, ਬਦਲਣਾ। ਤੇ ਜਿਹੜਾ ਬੱਦਲ ਹੈ, ਬੱਦਲ ਕਿੱਥੇ ਹੁੰਦੇ ਨੇ? ਉੱਪਰ। ਕਿੱਥੇ? ਆਸਮਾਨ ਚ ਹੁੰਦੇ ਨੇ ਨਾ ਬੱਦਲ। ਬੱਦਲਾਂ ਚੋਂ ਕੀ ਆਉਂਦਾ ਫਿਰ, ਕੀ ਨਿਕਲਦਾ ਜਦੋਂ ਮੀਂਹ ਪੈਂਦਾ ਹੈ?
ਬੱਦਲਾਂ ਚੋਂ ਕੀ ਨਿਕਲਦਾ ਹੁੰਦਾ ਹੈ?
ਪਾਣੀ।
ਠੀਕ ਹੈ, ਉਹ ਵਾਲੇ ਬੱਦਲ।
ਹੁਣ ਉਸ ਤੋਂ ਬਾਅਦ ਆ ਗਿਆ ਬੇਟੇ ਸਤਰ।
ਸਾ ਤਾਰਾ ਸਤਰ।
ਤੇ ਆਹ ਵਾਲਾ ਕੀ ਬਣ ਗਿਆ? ਸੱਤਰ। ਇਹ ਤਾਂ ਹੋ ਗਿਆ ਸੱਤਰ ਆਹ ਵਾਲਾ, ਠੀਕ ਹੈ? ਇਹ ਤਾਂ ਤੁਹਾਨੂੰ ਪਤਾ ਹੈ। ਹੁਣ ਜਿਹੜਾ ਇਹ ਵਾਲਾ ਸਤਰ, ਸਤਰ ਮਤਲਬ ਪੁੱਤ ਲਾਈਨ, ਸਤਰ ਕੋਈ ਲਾਈਨ ਖਿੱਚਣੀ, ਸਤਰ, ਠੀਕ ਹੈ?
ਹੁਣ ਆ ਹੋ ਗਿਆ ਤਕੜੀ, ਤਕੜੀ।
ਇਹ ਹੋ ਗਿਆ ਤੱਕੜੀ। ਹੁਣ ਤੱਕੜੀ ਦਾ ਮਤਲਬ ਕੀ ਹੁੰਦਾ ਹੈ?
ਹਾਂ, ਤਕੜਾ, ਉਹ ਬਹੁਤ ਤਕੜੀ ਹੈ ਜਿਹਦੇ 'ਚ ਜ਼ੋਰ ਹੋਵੇ, ਤਕੜੀ।
ਸਮਝ ਆ ਗਈ? ਹੁਣ ਤੱਕੜੀ ਕੀ ਹੁੰਦੀ ਹੈ ਬੇਟੇ?
ਤਕੜੀ, ਤੁਸੀਂ ਦ- ਦੁਕਾਨ ਤੇ ਸੌਦਾ ਲੈਣ ਜਾਂਦੇ ਹੋ,
ਕੋਈ ਚੀਜ਼ ਲੈਣ ਜਾਂਦੇ ਹੋ, ਸੌ ਗ੍ਰਾਮ ਜੀਰਾ ਦੇ ਦਿਓ,
ਜਦੋਂ ਕਰਦੇ ਹੋ ਕਾਰੇ 'ਚ
ਤੋਲਦੇ ਨੇ ਤੱਕੜੀ 'ਚ। ਦੇਖੀ ਹੈ ਨਾ ਤੱਕੜੀ? ਉਹ ਹੁੰਦੀ ਹੈ ਤੱਕੜੀ। ਹੁਣ ਇਸੇ ਤਰ੍ਹਾਂ ਮੈਂ ਤੁਹਾਨੂੰ ਲਿਖਵਾਇਆ ਸੀ ਬੱਚਾ, ਬੱਚਾ।
ਹੁਣ ਮੈਨੂੰ ਫਰਕ ਦੱਸਿਓ ਦੋਨਾਂ 'ਚ।
ਆ ਕੀ ਹੈ?
ਬਚਾ। ਤੇ ਆ ਕੀ ਹੈ?
ਬੱਚਾ।
ਬੱਚਾ, ਠੀਕ ਹੈ। ਹੁਣ ਬਚਾ, ਬਚਾ ਕੀ ਹੁੰਦਾ ਹੈ?
ਜੀ ਕਿਸੇ ਨੂੰ ਬਚਾਉਣਾ।
ਕਿਸੇ ਨੂੰ ਬਚਾਉਣਾ। ਮੁਸਕਾਨ ਨੇ ਵਧੀਆ ਨੰਬਰ ਲੈ ਕੇ ਮੈਨੂੰ ਬਚਾ ਲਿਆ, ਹਨਾ ਮੁਸਕਾਨ? ਹਨਾ, ਬਚਾਉਣਾ ਕਿਸੇ ਨੂੰ।
ਤੇ ਬੱਚਾ ਕੀ ਹੁੰਦਾ ਹੈ? ਤੁਸੀਂ ਸਾਰੇ ਕੀ ਹੋ? ਬੱਚੇ ਛੋਟੇ ਛੋਟੇ। ਫਰਕ ਪਤਾ ਲੱਗ ਗਿਆ ਬੇਟੇ?
ਤਾਂ ਅੱਧਕ ਦਾ ਆਪਣੀ ਪੰਜਾਬੀ ਭਾਸ਼ਾ ਦੇ ਵਿੱਚ ਬਹੁਤ ਜ਼ਿਆਦਾ ਅਹਿਮੀਅਤ ਹੈ। ਇਹਨੂੰ ਐਵੇਂ ਨਾ ਤੁਸੀਂ ਉਹ ਕਰਿਆ ਕਰੋ ਵੀ ਜ-
ਐਵੇਂ ਜਾਇਆ ਨਹੀਂ ਕਰਨਾ ਤੇ ਇਹਨੂੰ ਇਗਨੋਰ ਵੀ ਨਹੀਂ ਕਰਨਾ, ਨਜ਼ਰਅੰਦਾਜ਼ ਵੀ ਨਹੀਂ ਕਰਨਾ ਤੁਸੀਂ ਵੀ ਇਹਦਾ ਕੀ ਕੋਈ ਫਰਕ ਨਹੀਂ ਪੈਂਦਾ। ਕਿੰਨਾ ਫਰਕ ਪਿਆ ਨਾ, ਦੇਖੋ ਕਿੰਨੇ ਸ਼ਬਦ ਮੈਂ ਤੁਹਾਨੂੰ ਲਿਖਵਾਏ ਨੇ, ਬਿਲਕੁਲ ਅਰਥ ਚੇਂਜ ਹੋ ਗਏ ਨਾ। ਹੁਣ ਇੱਕ ਵਾਰੀ ਤੁਸੀਂ ਫੇਰ ਦੇਖੋ ਅਰਥ ਇਹਨਾਂ ਦੇ।
ਜਗ, ਜੱਗ। ਜੱਗ ਮਤਲਬ ਜਗਣਾ ਤੇ ਜੱਗ ਮਤਲਬ ਪਾਣੀ ਵਾਲਾ ਜੱਗ, ਠੀਕ ਆ? ਦੂਜਾ ਹੈਗਾ ਭਲਾ ਤੇ ਭੱਲਾ।
ਭਲਾ ਦੂਸਰੇ ਦੀ ਭਲਾਈ ਕਰਨੀ, ਕੋਈ ਚੰਗਾ ਕੰਮ ਕਰਨਾ, ਤੇ ਭੱਲਾ ਜਿਹੜੇ ਆਪਾਂ ਦਹੀਂ ਭੱਲੇ ਖਾਂਦੇ ਆ, ਠੀਕ ਆ? ਉਸ ਤੋਂ ਬਾਅਦ ਸੱਤ ਤੇ ਸੱਤ। ਸੱਤ ਹੁੰਦਾ ਕਿਸੇ ਚੀਜ਼ ਦਾ ਰਸ, ਤੇ ਸੱਤ ਕੀ ਹੁੰਦਾ ਹੈ?
ਅੰਕ।
ਆਪਾਂ ਇੱਕ ਦੋ ਤਿੰਨ ਗਿਣਤੀ ਕਰਦੇ ਹਾਂ ਨਾ ਪੰਜਾ- ਗਣਿਤ ਦੇ ਵਿੱਚ, ਉਹ ਸੱਤ।
ਉਸ ਤੋਂ ਬਾਅਦ ਪਤਾ ਤੇ ਪੱਤਾ। ਪਤਾ ਕਿਸੇ ਦੇ ਘਰ ਦਾ ਪਤਾ ਜਾਂ ਕਿਸੇ ਦਾ ਪਤਾ ਲੈਣ ਜਾਣਾ। ਪੱਤਾ ਮਤਲਬ ਜਿਹੜੇ ਦਰਖਤਾਂ ਨੂੰ ਲੱਗੇ ਹੋਏ ਹੁੰਦੇ ਨੇ, ਉਹ ਕੀ ਹੁੰਦੇ ਨੇ? ਪੱਤੇ।
ਠੀਕ ਹੈ ਬੇਟੇ, ਪੱਤਾ।
ਦਸ ਤੇ ਦਸ। ਦਸ ਤਾਂ ਆਹ ਵਾਲਾ ਹੋ ਗਿਆ ਅੰਕ ਤੇ ਦਸ ਹੋ ਗਿਆ ਦੱਸਣਾ, ਠੀਕ ਹੈ? ਉਸੇ ਤਰ੍ਹਾਂ ਬਦਲ ਤੇ ਬੱਦਲ। ਬਦਲ ਕੱਪੜੇ ਬਦਲਣਾ, ਕਿਸੇ ਚੀਜ਼ ਨੂੰ ਬਦਲਣਾ, ਤੇ ਬੱਦਲ ਜਿਹੜੇ ਅਸਮਾਨ ਦੇ ਵਿੱਚ ਹੁੰਦੇ ਨੇ ਬੱਦਲ। ਉਸ ਤੋਂ ਬਾਅਦ ਸਤਰ ਤੇ ਸੱਤਰ।
ਸੱਤਰ ਲਾਈਨ, ਸੱਤਰ ਫਿਰ ਤਕੜੀ ਤੇ ਤੱਕੜੀ।
ਅੰਕ।
ਤਕੜੀ ਕੀ ਹੁੰਦਾ ਹੈ? ਤਾਕਤਵਰ, ਤਕੜਾ ਹੋਣਾ, ਤੇ ਤੱਕੜੀ ਜਿਹਦੇ ਵਿੱਚ ਆਪਾਂ ਭਾਰ ਤੋਲਦੇ ਹਾਂ।
ਇੱਕ ਹੁੰਦਾ ਬੇਟੇ ਗਲ ਗਲ ਤੇ ਇੱਕ ਗੱਲ, ਕੀ ਫਰਕ ਹੁੰਦਾ ਬੇਟੇ ਦੋਨਾਂ 'ਚ? ਗਲ ਤਾਂ ਆ ਹੋ ਗਿਆ ਆਪਣੀ ਗਰਦਨ ਆ ਨਾ ਗਲ, ਤੇ ਗੱਲ
ਅੱਗ ਨਾ।
ਗੱਲ ਗੱਲ ਕਰਨੀ ਕਿਸੇ ਨਾਲ, ਗੱਲ ਦੱਸਣੀ, ਤੂੰ ਮੈਨੂੰ ਗੱਲ ਦੱਸ।
ਠੀਕ ਹੈ, ਗੱਲ ਤਾਂ ਆਪਣਾ ਆ ਹੋ ਗਿਆ ਗਰਦਨ, ਤੇ ਗੱਲ
ਕਿਸੇ ਨੂੰ ਆਪਾਂ ਕੋਈ ਗੱਲ ਕੋਈ ਅਹ, ਦੱਸਦੇ ਆ।
ਹੁਣ ਪਤਾ ਲੱਗ ਗਿਆ।
ਤਾਂ ਬੇਟੇ ਅੱਧਕ ਦਾ ਜਿਹੜਾ ਯੋ ਆਪਾਂ ਅ- ਅ- ਅੱਧਕ ਦੀ ਵਰਤੋਂ ਕਦੋਂ ਕਰਦੇ ਆ? ਜਦੋਂ ਕਿਸੇ ਸ਼ਬਦ ਦੇ ਵਿੱਚ, ਕਿਸੇ ਵੀ ਸ਼ਬਦ ਦੇ ਵਿੱਚ ਕਿਸੇ ਅੱਖਰ ਦੀ ਧੁਨੀ ਹੈ ਜਿਹੜੀ ਦੁੱਗਣੀ ਆਵੇ ਜਾਂ ਥੋੜੀ ਜਿਹੀ ਜ਼ਿਆਦਾ ਆਵੇ, ਉੱਥੇ ਆਪਾਂ ਅੱਧਕ ਵਰਤਦੇ ਆ। ਤੇ ਜਿਹੜੇ ਅੱਖਰ ਦੀ ਧੁਨੀ ਨੂੰ ਜ਼ਿਆਦਾ ਦਰਸਾਉਣਾ ਹੈ, ਉਸ ਤੋਂ ਪਹਿਲਾਂ ਵਾਲੇ ਅੱਖਰ ਤੇ ਆਪਾਂ ਕੀ ਲਾਵਾਂਗੇ? ਅੱਧਕ। ਸਮਝ ਆ ਗਿਆ ਤੁਹਾਨੂੰ ਇਹ ਟੌਪਿਕ? ਹੁਣ ਤੁਸੀਂ ਇਹ ਸਾਰੇ ਜਿਹੜੇ ਸ਼ਬਦ ਨੇ ਆਪਣੀ ਨੋਟਬੁੱਕ ਤੇ ਲਿਖੋਗੇ ਤੇ ਮੈਨੂੰ ਚੈੱਕ ਕਰਵਾਓਗੇ। ਹੈਂਡਰਾਈਟਿੰਗ ਤੁਹਾਡੀ ਸਾਫ਼ ਹੋਣੀ ਚਾਹੀਦੀ ਹੈ, ਠੀਕ ਹੈ? Thank you.